ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਤੇ ਇੱਧਰ ਨਵੂ ਦੇਖਦਾ ਪਿਆ ਆ ਕਾਰਟੂਨ, ਤੇ ਸਵੇਰ ਦਾ ਟਾਈਮ ਹੈ, ਮਤਲਬ ਸਾਢੇ ਨੌ ਦਸ ਵੱਜ ਰਹੇ ਆ, ਤੇ ਰੋਟੀ ਖਾਣੀ ਅਸੀਂ ਅਜੇ। ਤੇ ਸਾਡੇ ਮੰਮੀ ਜੀ ਰੋਟੀ ਬਣਾ ਰਹੇ ਆ ਤੇ ਅਸੀਂ ਰੋਟੀ ਖਾਵਾਂਗੇ। ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ, ਤੇ ਉਹ ਘੜੀ ਸੁਲੱਖਣੀ ਘੜੀ ਆਈ ਆ ਵੀ ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾ ਲਈਏ। ਮਾਂ ਨੂੰ ਵੀ ਪਕਾ ਕੇ ਖਵਾਵਾਂਗੇ, ਪਰ ਮਾਂ ਦੇ ਹੱਥਾਂ ਦੀਆਂ ਰੋਟੀਆਂ ਖਾ ਲਈਏ। ਵਾਹਿਗੁਰੂ ਮਾਪਿਆਂ ਨੂੰ ਹਮੇਸ਼ਾ ਸਲਾਮਤ ਰੱਖਣ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਉਹ ਸਾਡੀਆਂ ਸੁੱਖਾਂ ਮੰਗਦੇ ਆ, ਅਸੀਂ ਉਹਨਾਂ ਦੀ ਸੁੱਖ ਮੰਗਦੇ ਹਾਂ ਹਮੇਸ਼ਾ। ਇਹੀ ਸਾਡਾ ਸਾਰਾ ਕੁਛ ਆ, ਮਾਪੇ ਹੀ। ਸੋ ਮੰਮੀ ਦੇ ਹੱਥ ਦੀ ਰੋਟੀ ਖਾਂਦੇ ਅੱਜ। ਕਿਸੇ ਦਿਨ ਮੱਕੀ ਦੀਆਂ ਰੋਟੀਆਂ ਮੰਮੀ ਕਹਿੰਦੇ ਮੈਂ ਮੇਥੀ ਵਾਲੀਆਂ ਬਣਾ ਕੇ ਖਵਾਉਂਗੀ, ਉਹ ਵੀ ਖਾਣੀਆਂ ਆ, ਮੂਲੀ ਵਾਲੀਆਂ ਖਾਣੀਆਂ, ਆਲੂ ਵਾਲੀਆਂ ਰੋਟੀਆਂ ਖਾਣੀਆਂ, ਸਾਰੀਆਂ ਮੰਮੀ ਬਣਾ ਕੇ ਖਵਾਉਣਗੇ। ਤੇ ਚੱਲਦੇ ਆ ਰਸੋਈ ਵੱਲ, ਮੰਮੀ ਰੋਟੀ ਪਕਾਉਂਦੇ ਪਏ ਆ ਤੇ ਮੈਂ ਫਿਰ ਪਾ ਕੇ ਖਾਵਾਂ। ਆਪੇ ਪਾ ਕੇ ਖਾਣੀ, ਮੈਨੂੰ ਆਪੇ ਪਾ ਕੇ ਖਾਣ 'ਚ ਸਵਾਦ ਆਉਂਦਾ। ਬਸ ਇੱਦਾਂ ਆ ਵੀ ਮੰਮੀ ਬਣਾਉਂਦੇ ਆ, ਆਪਾਂ ਗਰਮਾ ਗਰਮ ਫੁਲਕਾ ਬੱਚਿਆਂ ਨੂੰ ਵੀ ਛਕਾ ਦੇਣਾ ਆ, ਆਪ ਵੀ ਛਕ ਲੈਣਾ ਆ। ਆਜੋ ਚੱਲੀਏ ਰਸੋਈ ਵੱਲ, ਤੇ ਤੁਸੀਂ ਵੀ ਰੋਟੀ ਖਾਣੀ ਆ ਤਾਂ ਮਾਂ ਦੇ ਹੱਥਾਂ ਦੀ, ਤੇ ਆਜੋ ਗਰਮਾ ਗਰਮ ਫੁਲਕਾ ਛਕ ਲਓ। ਆਜੋ ਜੀ। ਮੈਂ ਕਿਹਾ ਮਾਂ ਦੇ ਹੱਥਾਂ ਦੀਆਂ ਖਾ ਲਈਏ ਰੋਟੀਆਂ, ਚਾਰ ਸਾਲਾਂ ਬਾਅਦ ਮਿਲੀਆਂ ਸਾਨੂੰ। ਰੋਟੀ ਤਾਂ ਉੱਥੇ ਵੀ ਖਾਈਦੀ ਆ, ਪਰ ਕੋਈ ਪਕਾ ਕੇ ਨਹੀਂ ਖਵਾਉਂਦਾ, ਹਨਾ ਨਵੂ? ਨਵੂ ਦੀ ਮੰਮੀ ਪਕਾ ਕੇ ਖਵਾਉਂਦੀ, ਪਰ ਮੇਰੀ ਮੰਮੀ ਹੈ ਨਹੀਂ ਉੱਥੇ, ਹੈਨਾ?
Yeah. Yeah. Yeah.
ਤਾਂ ਹੀ ਗਾਣਾ ਬਣਿਆ, ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਜੀ ਕਰਦਾ। ਹੁਣ ਅਸੀਂ ਮੈਂ ਕਿਹਾ ਆਏ ਆ ਤਾਂ ਮੰਮੀ ਦੇ ਹੱਥਾਂ ਦੀਆਂ ਰੋਟੀਆਂ ਖਾ ਹੀ ਲਈਏ,
Oh.
ਬੜੀਆਂ ਸਵਾਦ ਹੁੰਦੀਆਂ। ਫਿਰ ਜਿੱਦਣ ਮੇਥੀ ਵਾਲੀਆਂ ਰੋਟੀਆਂ ਪਕਾਵਾਂਗੇ ਉਦਣ ਵੀ ਦਿਖਾਵਾਂਗੇ। ਪਤਲੀ ਰੋਟੀ ਹੁੰਦੀ ਮੇਥੀ ਵਾਲੀ, ਬੜੀ ਸਵਾਦ। ਸਤਿੰਦਰ ਨੇ ਕਹਿਣਾ ਮੰਮਾ, ਨਾਨੀ ਮੰਮਾ ਜਿਹੜੀ ਮੇਥੀ ਵਾਲੀ ਰੋਟੀ ਬਣਾਉਂਦੀ ਉਹ ਬੜੀ ਸਵਾਦ ਹੁੰਦੀ ਆ, ਹਨਾ ਨਵੂ?
Yeah.
ਨਵੂ ਕਿਹੜਾ ਖਾਂਦਾ?
ਉਹ ਮੈਂ ਕੱਢਾ ਸਾਡੀ ਰੋਟੀ।
ਆਹ ਕੌਣ ਆ?
ਦੇ ਮੰਮਾ।
ਤੇ ਤੇਰੀ ਕੀ ਲੱਗਦੀ?
ਮੈਨੇ
ਇਹਨਾਂ ਇਹ ਵੀ ਭੁਲੱਕੜ ਹੀ ਆ।
ਨਾਨੀ ਜੀ।
ਨਾਨੀ ਜੀ।
ਹਾਏ ਕਿੰਨੀ ਵਾਰ ਦੱਸਿਆ ਇਹਨੂੰ, ਚੇਤਾ ਭੁੱਲ ਜਾਂਦਾ ਇਹਨੂੰ, ਹਨਾ?
ਹਾਂਜੀ।
ਆ ਜਾਓ ਫਿਰ ਖਾ ਲਓ ਰੋਟੀ ਦਾਲ ਨਾਲ ਤੇ ਭੁਰਜੀ ਨਾਲ, ਭੁਰਜੀ ਖਾਣੀ ਆ। ਹਾਂਜੀ ਜੀ, ਰੋਟੀ ਖਾਣ ਤੋਂ ਬਾਅਦ ਆ ਤੇ ਮੀਂਹ ਪੈ ਕੇ ਹਟਿਆ ਆ, ਅੰਦਰ ਹੀ ਬੈਠੇ ਸੀਗੇ ਤੇ ਇੱਦਾਂ ਦਾ ਮਾਹੌਲ ਆ। ਵੈਸੇ ਕਿਤੇ ਜਾਣਾ ਸੀਗਾ, ਥੋੜ੍ਹਾ ਪੋਸਟਪੋਨ ਹੋ ਗਿਆ। ਜਿੱਥੇ ਜਾਣਾ ਸੀ ਉਹਨਾਂ ਨੇ ਕਿਤੇ ਅੱਗੇ ਜਾਣਾ ਸੀਗਾ, ਤੇ ਹੁਣ ਦੇਖਦੇ ਹਾਂ ਕੀ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ ਕਿਤੇ ਜਾਂ ਫਿਰ ਘਰੇ ਰਹਿੰਦੇ ਹਾਂ। ਚਿਹਰੇ 'ਤੇ ਨਹੀਂ ਜਾਣਾ ਕਿਉਂਕਿ ਰੋਟੀ ਪਾਣੀ ਖਾ ਕੇ ਬੈਠੇ, ਘਰੇ ਤਿਆਰ ਹੋ ਕੇ ਕੀ ਬੈਠਣਾ ਆ। ਤੇ ਇੱਧਰ ਹਰਿਆਲੀ ਦੇਖ ਲਓ। ਤੇ ਘਰੇ ਬੈਠੇ ਗੱਲਾਂ ਬਾਤਾਂ ਕਰਦੇ ਸੀਗੇ, ਕੁਝ ਫੈਮਿਲੀ ਮੈਂਬਰਸ ਘਰ ਤੋਂ ਬਾਹਰ ਆ, ਤੇ ਮੈਂ ਕਿਹਾ ਕੁਛ ਗੱਲਾਂ ਬਾਤਾਂ ਕਰ ਲਈਏ ਤੁਹਾਡੇ ਨਾਲ।
ਵੀ ਮਾਂ ਦੇ ਹੱਥਾਂ ਦੀਆਂ ਰੋਟੀਆਂ ਬੜੇ ਬੜੇ ਸਾਲਾਂ ਬਾਅਦ ਮਿਲੀਆਂ ਖਾਣ ਨੂੰ ਤੇ ਬੜੀਆਂ ਸਵਾਦ ਸੀਗੀਆਂ। ਬਾਕੀ ਜਦੋਂ ਕੋਈ ਬਿਠਾ ਕੇ ਖਵਾਉਂਦਾ ਆ ਉਦੋਂ ਬੜਾ ਮਜ਼ਾ ਆਉਂਦਾ ਵਾ ਖਾਣ ਨੂੰ। ਮਾਪੇ ਹੋਣੇ ਘਰਾਂ 'ਚ ਮਾਵਾਂ ਹੋਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਮਾਪਿਆਂ ਨਾਲ ਹੀ ਸਾਰਾ ਕੁਛ ਹੁੰਦਾ ਆ। ਇਹੀ ਸਾਡਾ ਰੱਬ ਆ, ਇਹੀ ਸਾਡਾ ਗੁਰਦੁਆਰਾ, ਇਹੀ ਸਾਡਾ ਸਾਰਾ ਕੁਛ ਆ। ਸੋ ਹਮੇਸ਼ਾ ਮਾਪਿਆਂ ਦੀ ਕਦਰ ਕਰਨੀ ਚਾਹੀਦੀ, ਜਿੰਨਾਂ ਕੋਲ ਹੈਗੇ। ਜਿੰਨਾਂ ਕੋਲ ਨਹੀਂ ਹੈਗੇ ਉਹ ਤਾਂ ਚੱਲ ਤਰਸਦੇ ਹੀ ਆ, ਮਿਸ ਕਰਦੇ ਇਹਨਾਂ ਚੀਜ਼ਾਂ ਨੂੰ ਵੀ ਸਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ। ਪਰਮਾਤਮਾ ਹਰੇਕ ਦੇ ਮਾਪਿਆਂ ਨੂੰ ਸਲਾਮਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਇਹੀ ਅਰਦਾਸ ਆ, ਉਸ ਵਾਹਿਗੁਰੂ ਅੱਗੇ ਬੇਨਤੀ ਆ। ਤੇ ਇਹ ਗਾਰਡਨ ਮੈਨੂੰ ਬਹੁਤ ਸੋਹਣਾ ਲੱਗਦਾ ਆ। ਡੈਡੀ ਨੂੰ ਮੈਂ ਕਹਿ ਕੇ ਸਪੈਸ਼ਲ ਬਣਵਾਇਆ ਸੀਗਾ। ਚਲੋ ਰਹਿਣਾ ਤਾਂ ਅਸੀਂ ਆਪਣੇ ਸਹੁਰੇ ਪਰਿਵਾਰ 'ਚ ਹੀ ਆ, ਪਰ ਇੱਥੇ ਕਦੇ ਕਦੇ ਆਉਣਾ ਆ, ਸੋਹਣਾ ਲੱਗਦਾ, ਵਧੀਆ ਲੱਗਦਾ, ਘਰ ਦੀ ਲੁੱਕ ਥੋੜ੍ਹੀ ਜਿਹੀ ਸੋਹਣੀ ਲੱਗਦੀ। ਤੇ ਡੈਡੀ ਕਹਿੰਦੇ ਸੀਗੇ, ਮੈਨੂੰ ਤਾਈ ਮੇਰੇ ਦੱਸਦੇ, ਡੈਡੀ ਕਹਿੰਦੇ ਜਦੋਂ ਮੇਰੀ ਕੁੜੀ ਹੋ ਕੇ ਚਲ ਗਈ ਤੇ ਮੈਂ ਗਾਰਡਨ ਸਾਫ਼ ਕਰਵਾ ਦੇਣਾ ਆ, ਮੈਂ ਇੱਥੇ ਇੱਟਾਂ ਹੀ ਲਵਾ ਦੇਣੀਆਂ, ਤੇ ਪਰ ਮੈਂ ਸਾਫ਼ ਨਹੀਂ ਕਰਨ ਦੇਣਾ, ਮਤਲਬ ਹਟਾਉਣ ਨਹੀਂ ਦੇਣਾ, ਇੱਥੇ ਹੀ ਰਹੂਗਾ ਇਹ ਗਾਰਡਨ ਇੱਦਾਂ ਹੀ ਐਜ਼ it is. ਆਪੇ ਘਾਹ ਵਗੈਰਾ ਕਟਵਾ ਲਿਆ ਕਰਨਗੇ, ਮਾਲੀ ਆਉਂਦਾ ਹੁੰਦਾ, ਘਾਹ ਘੂ ਕੱਟ ਜਾਂਦਾ ਹੁੰਦਾ ਆ। ਓ ਪੁੱਤੂ ਆ ਗਿਆ ਸਕੂਲੋਂ, ਸਤਿ ਸ੍ਰੀ ਅਕਾਲ, ਆ ਜਾ ਉੱਧਰ। ਤੇ ਇੱਧਰ ਸਾਡਾ ਸਾਹਿਲਪ੍ਰੀਤ ਸਿੰਘ ਸਕੂਲ ਤੋਂ ਆ ਗਿਆ ਆ, ਹਨਾ? ਸਤਿ ਸ੍ਰੀ ਅਕਾਲ ਕਰਦੇ। ਸਤਿ ਸ੍ਰੀ ਅਕਾਲ। ਮੇਰੇ ਪੁੱਤ ਨੇ ਵੀਡੀਓ 'ਚ ਆ ਜਾਣਾ, ਹਨਾ? ਤੇ ਇਹ ਸਕੂਲ ਤੋਂ ਆਇਆ ਹੁਣੇ, ਭਾਬੀ ਹੁਣੀ ਘਰ ਨਹੀਂ ਹੈਗੇ, ਉਹ ਕਿਤੇ ਗਏ ਹੋਏ ਆ, ਤੇ ਫਿਰ ਇਹ ਇੱਥੇ ਰਹੂਗਾ। ਸੋ ਕਾਂ ਬੋਲਦਾ ਆ ਬਨੇਰੇ ਤੇ, ਤੇ ਸੱਚੀ ਪ੍ਰਾਹੁਣੇ ਆਉਂਦੇ ਆ ਬਈ ਇੱਥੇ ਕਾਂ ਬੋਲਦਾ ਤੇ। ਉੱਥੇ ਕਾਂ ਬੋਲੇ ਤੇ ਕੋਈ ਗਰੰਟੀ ਨਹੀਂ ਹੁੰਦੀ ਆਉਣਾ ਆ ਨਹੀਂ, ਕਾਂ ਦਿਖਦਾ ਹੀ ਨਹੀਂ। ਹੁਣ ਇੱਥੇ ਕਾਂ ਬੋਲਦੇ ਵੀ ਆ ਤੇ ਕੋਈ ਆਉਂਦਾ ਵੀ ਆ। ਆਜੋ ਤੁਹਾਨੂੰ ਦਿਖਾਉਣੇ ਆ ਬਾਹਰ ਦਾ, ਕਹਿੰਦੇ ਹੁੰਦੇ ਆ ਖੇਤੀਬਾੜੀ ਜਿਹੜੀ ਇੱਥੇ ਬਾਹਰ ਹਵੇਲੀ ਚ ਲਾਈ ਹੋਈ ਆ, ਕੀ ਕੁਛ ਲਾਇਆ ਹੋਇਆ ਆ, ਆਜੋ ਦੇਖੀਏ। ਮੇਥੀ, ਸਾਗ, ਪਿਆਜ਼, ਗੰਢੇ ਮਤਲਬ ਹਰੇ ਲਸਣ, ਜਾਮਨ ਦਾ ਬੂਟਾ, ਸਾਰਾ ਕੁਛ ਹੀ ਆ। ਡੈਡੀ ਹੁਣਾਂ ਨੇ ਸਾਰਾ ਕੁਛ ਹੀ ਲਾਇਆ, ਤਕਰੀਬਨ ਹਰੇਕ ਚੀਜ਼ ਹੈਗੀ ਆ ਵੀ ਘਰੋਂ ਹੀ ਤੋੜ ਕੇ ਸਰ ਜਾਂਦਾ, ਆਪਾਂ ਨੂੰ ਬਾਜ਼ਾਰ ਤੋਂ ਲਿਆਉਣ ਦੀ ਲੋੜ ਨਹੀਂ ਪੈਂਦੀ। ਤੇ ਵਧੀਆ ਆਹ ਨਜ਼ਾਰਾ ਜ਼ਰੂਰ ਹੈਗਾ ਇੱਥੇ ਆਪਣੇ ਪੰਜਾਬ ਦੇ ਵਿੱਚ, ਆਪਣੇ ਪਿੰਡਾਂ 'ਚ, ਆਪਣੇ ਘਰਾਂ ਦੇ ਵਿੱਚ ਬਹੁਤ ਮਜ਼ਾ ਆਉਂਦਾ ਆ। ਫਰੈਸ਼ ਚੀਜ਼ ਖਾਈ ਦੀ, ਉਹਦਾ ਟੇਸਟ ਵੀ ਅਲੱਗ ਹੁੰਦਾ ਆ। ਹੁਣ ਉੱਥੇ ਅਸੀਂ ਦੋ ਚਾਰ ਦਿਨ ਹਫ਼ਤਾ ਬਹੀਆਂ ਚੀਜ਼ਾਂ ਖਾਈ ਦੀਆਂ, ਸਟੋਰ ਕੀਤੀਆਂ ਚੀਜ਼ਾਂ ਖਾਈ ਦੀਆਂ, ਉਹ ਬਹੁਤੀਆਂ ਹੈਲਦੀ ਨਹੀਂ ਹੁੰਦੀਆਂ। ਤੇ ਇੱਧਰ ਮੂਲੀਆਂ ਲੱਗੀਆਂ ਹੋਈਆਂ ਸੀਗੀਆਂ, ਸ਼ਲਗਮ ਮੂਲੀਆਂ, ਸਾਗ, ਸਾਰਾ ਕੁਛ ਹੀ ਆ ਹਰਾ ਭਰਾ, ਤੇ ਬੜਾ ਵਧੀਆ ਲੱਗਦਾ ਆ ਸਿਹਤ ਵਾਸਤੇ। ਹਰੀਆਂ ਸਬਜ਼ੀਆਂ ਫਲ ਖਾਣੇ ਜ਼ਰੂਰੀ ਹੁੰਦੇ ਆ, ਉਹ ਵੀ ਤਾਜ਼ੇ।
ਸੋ ਇਹ ਚੀਜ਼ਾਂ ਆਪਾਂ ਨੂੰ ਉੱਥੇ ਨਹੀਂ ਲੱਭਦੀਆਂ। ਬਾਕੀ ਗੱਲਬਾਤ ਕਰਨੀ ਸੀ ਕਿ ਮਾੜਾ ਪਰਦੇਸ ਵੀ ਨਹੀਂ ਮਾੜਾ ਜਿੱਥੇ ਅਸੀਂ ਰਹਿੰਦੇ ਹਾਂ, ਤੇ ਸਾਡਾ ਦੇਸ਼ ਦੇਸ਼ ਵੀ ਨਹੀਂ ਮਾੜਾ। ਦੋਨੋਂ ਜਗ੍ਹਾ ਬਹੁਤ ਸੋਹਣੀਆਂ। ਇਸ ਮੁਲਕ ਨੇ ਵੀ ਸਾਨੂੰ ਬਹੁਤ ਕੁਛ ਦਿੱਤਾ ਅਤੇ ਉਸ ਮੁਲਕ ਨੇ ਵੀ ਸਾਨੂੰ ਬਹੁਤ ਕੁਛ ਦਿੱਤਾ ਅਤੇ ਅਸੀਂ ਬਹੁਤ ਕੁਛ ਬਣਾਇਆ ਵੀ। ਸੋ ਉੱਥੇ ਇਹ ਗੱਲ ਹੈਗੀ ਆ ਕਿ ਉੱਥੇ ਮਿਹਨਤ ਦਾ ਮੁੱਲ ਪੈਂਦਾ, ਬੰਦਾ ਤਾਂ ਬਾਹਰ ਨੂੰ ਭੱਜਦਾ ਸੁੱਖ ਸਹੂਲਤਾਂ ਨੂੰ, ਪਰ ਜਦੋਂ ਕੁਝ ਸਾਲ ਰਹਿ ਲਈਦਾ ਫਿਰ ਦਿਲ ਵ ਦਿਲ ਨੂੰ ਇੱਕ ਖਿੱਚ ਪੈਂਦੀ ਕਿ ਅਸੀਂ ਪਿੱਛੇ ਮੁੜ ਚੱਲੀਏ। ਹੁਣ ਆਏ ਹਾਂ, ਬੜਾ ਸਕੂਨ ਆ, ਪਰ ਜਦੋਂ ਕਹਿੰਦੇ ਹੁੰਦੇ ਆ ਜਾਣ ਦੇ ਦਿਨ ਨੇੜੇ ਆਉਣੇ ਆ, ਫਿਰ ਦਿਲ ਨੂੰ ਹੌਲ ਪੈਣੇ ਸ਼ੁਰੂ ਹੋ ਜਾਣੇ। ਮੰਮੀ ਹੋਰ ਤਰ੍ਹਾਂ ਕਰਦੇ ਸੀ ਥੋੜ੍ਹੇ ਆ ਬੈਠੇ ਹੁਣੇ ਅਸੀਂ ਗੱਲਾਂ ਕਰਦੀਆਂ ਸੀ ਮਾਵਾਂ ਧੀਆਂ। ਮੰਮੀ ਕਹਿੰਦੇ ਹਾਏ ਜਿੱਦਣ ਨੂੰ ਤੁਸੀਂ ਜਾਣਾ ਉੱਦਣ ਨੂੰ ਸਾਡੇ ਦਿਲ ਨੂੰ ਕਿੱਦਾਂ ਹੋਣਾ ਆ। ਮੈਂ ਮੰਮੀ ਹੁਣ ਜਾਣਾ ਤਾਂ ਪੈਣਾ ਆ ਹੈ ਨਾ, ਵੀ ਆਏ ਆ ਤਾਂ ਵਾਪਸ ਵੀ ਜਾਣਾ ਆ। ਅਤੇ ਕੋਈ ਨਹੀਂ, ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਕਿ ਬੱਚੇ ਸਾਡੇ ਚੰਗੀਆਂ ਕਮਾਈਆਂ ਕਰਨ ਅਤੇ ਛੇਤੀ ਮੁੜ ਕੇ ਸਾਡੇ ਕੋਲ ਆਉਣ, ਅਤੇ ਤੁਸੀਂ ਸਾਨੂੰ ਇੱਦਾਂ ਹੀ ਵਿਹੜਿਆਂ 'ਚ ਬੈਠੇ ਹੱਸਦੇ ਖੇਡਦੇ ਸਾਡੇ ਬਜ਼ੁਰਗ ਸਾਨੂੰ ਇੱਦਾਂ ਹੀ ਮਿਲਣ ਹਮੇਸ਼ਾ। ਸਾਡੇ ਭੂਆ ਜੀ ਆ ਉੱਥੇ, ਮਤਲਬ ਮੇਰੇ ਹਸਬੈਂਡ ਦੇ ਭੂਆ ਜੀ ਆ, ਅਤੇ ਉਹਨਾਂ ਨੂੰ ਜਦੋਂ ਅਸੀਂ ਮਿਲੇ, ਮੈਂ ਭੂਆ ਜੀ ਸਾਨੂੰ ਇੱਦਾਂ ਹੀ ਵਿਹੜੇ 'ਚ ਬੈਠੇ ਦੁਬਾਰਾ ਫਿਰ ਮਿਲਿਓ, ਅਤੇ ਕਹਿੰਦੇ ਪੁੱਤ ਰੱਬ ਜਾਣਦਾ। ਮੈਂ ਕਿਹਾ ਇੱਦਾਂ ਨਾ ਕਹੋ, ਪਰਮਾਤਮਾ ਕਰੇ ਤੁਹਾਡੀ ਉਮਰ ਲੰਬੀ ਹੋਵੇ ਅਤੇ ਜਦੋਂ ਫੇਰ ਆਈਏ ਤਾਂ ਤੁਸੀਂ ਇੱਦਾਂ ਹੀ ਸਾਨੂੰ ਵਿਹੜੇ 'ਚ ਬੈਠੇ ਮਿਲੋ ਤਾਂ ਅਸੀਂ ਤੁਹਾਨੂੰ ਫੇਰ ਆ ਕੇ ਮਿਲੀਏ। ਸੋ ਵੱਡਿਆਂ ਦੀ ਮਾਪੇ ਬੱਚਿਆਂ ਦੀ ਤੰਦਰੁਸਤੀ ਤੇ ਉਮਰ ਮੰਗਦੇ, ਤਾਂ ਅਸੀਂ ਆਪਣੇ ਮਾਪਿਆਂ ਦੀ ਉਮਰ ਅਤੇ ਤੰਦਰੁਸਤੀ ਮੰਗਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਉਹਨਾਂ ਦਾ ਪਿਆਰ ਹਮੇਸ਼ਾ ਸਾਡੇ ਨਾਲ ਬਣਿਆ ਰਹੇ ਅਤੇ ਅਸੀਂ ਛੇਤੀ ਛੇਤੀ ਗੇੜਾ ਲਾਉਂਦੇ ਰਹੀਏ ਅਤੇ ਆਪਣੇ ਪਿਆਰ ਪਰਿਵਾਰ ਨੂੰ ਤਾਂ ਆਪਣੇ ਘਰ ਬਾਰ ਨੂੰ ਮਿਲਦੇ ਦੇਖਦੇ ਰਹੀਏ। ਸੋ ਜਿਹੜਾ ਬੰਦਾ ਬਾਹਰ ਰਹਿੰਦਾ ਉਹ ਇਹਨਾਂ ਚੀਜ਼ਾਂ ਨੂੰ ਮਿਸ ਕਰਦਾ ਹੈ, ਅਤੇ ਜਿਹੜਾ ਇੱਥੇ ਆ ਉਹ ਸੋਚਦਾ ਮੈਂ ਬਾਹਰ ਜਾਵਾਂ, ਸ਼ਾਇਦ ਉੱਥੇ ਦੀ ਲਾਈਫ ਬੈਟਰ ਆ। ਸੋ ਸਾਰਿਆਂ ਨੂੰ ਸਾਰਾ ਕੁਛ ਦੇਖ ਲੈਣਾ ਚਾਹੀਦਾ ਆ। ਸੋ ਫਿਰ ਵੀ ਬੰਦਾ ਬਲੀਵ ਕਰਦਾ ਆ, ਉੱਦਾਂ ਆਪਾਂ ਨੂੰ ਕਿਸੇ 'ਤੇ ਵਿਸ਼ਵਾਸ ਨਹੀਂ ਹੁੰਦਾ। ਸੋ ਮੇਰੀਆਂ ਗੱਲਾਂ ਬਾਤਾਂ ਮੇਰੀਆਂ ਗੱਲਾਂ ਬਾਤਾਂ ਲੰਬੀਆਂ ਹੋ ਜਾਂਦੀਆਂ ਆ, ਸੋ ਆਪਾਂ ਇੰਨੀਆਂ ਲੰਬੀਆਂ ਗੱਲਾਂ ਬਾਤਾਂ ਨਹੀਂ ਕਰਨੀਆਂ, ਵੀਡੀਓ the and ਇੱਥੇ ਕਰ ਦੇਣਾ ਆ। ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ। ਫਿਰ ਕਿਤੇ ਜਾਣਾ ਆ ਅੱਜ, ਕੋਈ ਪਲਾਨ ਸੀਗਾ ਥੋੜ੍ਹਾ ਜਿਹਾ, ਮਤਲਬ ਪੋਸਟਪੋਨ ਹੋ ਗਿਆ, ਥੋੜ੍ਹੇ ਜਿਹੇ ਕੰਮ ਜਿਹੇ ਸੀਗੇ ਅਤੇ ਉੱਧਰ ਨੂੰ ਚਲੇ ਗਏ ਡੈਡੀ ਹੋਣੀ, ਅਤੇ ਹੁਣ ਦੇਖਦੇ ਹਾਂ ਕਿਤੇ ਜਾਂਦੇ ਹਾਂ, ਜੇ ਜਾਵਾਂਗੇ ਤਾਂ ਵੀਡੀਓ ਜ਼ਰੂਰ ਬਣਾਵਾਂਗੇ ਅਤੇ ਮਿਲਾਂਗੇ ਨੈਕਸਟ ਵੀਡੀਓ 'ਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।